ਹਮੇਸ਼ਾ ਮੈਂ ਤੁਹਾਨੂੰ ਦੱਸਦਾ 20,000 ਤੋਂ ਥੱਲੇ ਵਾਲੀ ਬੱਕਰੀ ਲਓ ਤੁਸੀਂ, ਜਿਵੇਂ 13,000, 14,000, 15,000 ਤੱਕ ਬੱਕਰੀ ਜਿਹੜੀ ਮੈਂ ਇੱਥੇ ਦੇ ਦਿੰਦਾ।
ਠੀਕ ਹੈ।
ਮਾਰਿਓ ਮਾੜਾ ਜੀ ਭੈਣੀ ਵਾਲਾ ਮਾੜਾ ਦਿਖਾ ਚੱਡਾ। ਤਰਸੇਮ ਤੈਨੂੰ ਉਹੀ ਲੱਗਦਾ
ਮੈਨੂੰ ਐ ਜੀ ਗੱਪ ਮਾਰੇਗਾ।
ਨਹੀਂ ਜੀ, ਨਹੀਂ, ਆਹ ਦੇਖੋ, ਲਓ ਜੀ ਲਓ, ਮੈਂ ਕਿਹਾ ਟੈਨਸ਼ਨ ਹੀ ਨਹੀਂ ਕੋਈ, ਲੈਣ ਵਾਲਾ ਬਣੇ।
ਦੇਵਾਂਗੇ। ਕਿੰਨੇ ਕਿਤਨੇ ਲੀਟਰ ਦੁੱਧ ਵਾਲੀ?
ਇਹ ਪਤਾ ਕੀ ਘੱਟੋ ਘੱਟ ਹੋਊਗਾ 2.5 ਲੀਟਰ ਆ ਬੱਕਰੀ ਥੱਲੇ ਦੁੱਧ ਹੋਊਗਾ ਇਹਦੇ ਥੱਲੇ।
ਅੱਛਾ, ਕਿਤਨੇ ਕਿਤਨੇ ਦੰਦ ਨੇ ਬਾਈ?
ਹਾਂ, ਇਹ ਦੋ ਦੋ ਦੰਦ ਪੱਠਾ ਜੀ। ਆਹ ਦੇਖੋ, ਆਹ ਦੇਖੋ ਕੰਨ ਦੇਖੋ, ਘੱਟੋ ਘੱਟ 16 16 17 17 ਇੰਚ।
ਆ ਲੈ,
ਆਹ ਦੇਖੋ ਜੀ,
ਹਾਈਟ
ਹਾਈਟ ਦੇਖ ਲਓ ਜੀ, ਸਹੀ ਮਾਇਨੇ ਦਾ 35 36 35 36 ਹਾਈਟ ਦੀਆਂ ਪੱਠਾਂ, ਉਹ 40 40 ਕਿਲੋ ਜੀ।
ਵਜਨ ਹੈ 35 ਕਿਲੋ,
ਇਹ ਬੱਕਰੀ 25-30 ਹਜ਼ਾਰ ਸੇ ਕੋਈ ਕਮ ਨਹੀਂ ਦੇਤਾ ਤਰਸੇਮ ਭਾਈ, ਕੋਈ ਬੰਦਾ ਵੀ ਕਮ ਨਹੀਂ ਦਿੰਦਾ।
25-30 हजार में।
ਆਹ ਦੇਖੋ ਥਣ ਚੱਡਾ ਦੇਖੋ ਪੂਰਾ ਜ਼ਬਰਦਸਤ।
अच्छा, आप कितने की दोगे फिर?
ਲੈ 18,000 ਦੀ ਬੱਕਰੀ ਦੇ ਦਾਂਗੇ ਆਪਾਂ, ਲੈ ਪੂਰੀ ਪੂਰੀ।
ਚੱਕੋ ਬਾਈ 18,000 ਕੀ। ਲਓ ਵੀਰੋ, ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ। ਅੱਜ ਆਪਾਂ ਖੜਿਆਂਗੇ ਰਿਆਸਤ ਖਾਨ ਦੇ ਕੋਲ ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ ਦੇ ਵਿੱਚ। ਆਹ ਨੋਟ ਕਰ ਲਓ, ਇੱਧਰ ਦੇਖ ਲਓ, ਝਾਤੀ ਮਾਰ ਲਓ, ਬਹੁਤ ਸਾਰੀਆਂ ਬੱਕਰੀਆਂ ਖੜੀਆਂ ਨੇਗੀਆਂ। ਇਹ ਸਾਰਾ ਮਾਲ ਅੱਜ ਰਿਆਸਤ ਖਾਨ ਨੇ ਇੱਥੋਂ ਖਰੀਦਿਆ, ਉਹ ਵੀ ਸਸਤੇ ਭਾਅ ਦੇ ਵਿੱਚ, ਤੇ ਸਸਤੇ ਭਾਅ ਦੇ ਵਿੱਚ ਹੀ ਦੇ ਦੇਣਾਗਾ। ਠੀਕ ਹੈ ਰਿਆਸਤ ਭਾਈ ਜੀ, ਕੀ ਹਾਲ ਚਾਲ ਹੈ ਫਿਰ?
ਸਭ ਤੋਂ ਪਹਿਲਾਂ ਮਾਸ਼ਾਅੱਲਾ ਬਹੁਤ ਬਹੁਤ ਧੰਨਵਾਦ ਬਾਈ ILTI LANA channel ਜੋ ਲੋਕਾਂ ਤੱਕ ਸਹੀ ਜਾਣਕਾਰੀ ਲੈ ਕੇ ਪਹੁੰਚਦੇ ਆ। ਅੱਜ ਇੱਕ ਬਹੁਤ ਵੱਡੀ ਜਾਣਕਾਰੀ ਲੋਕਾਂ ਨਾਲ ਮੈਂ ਸ਼ੇਅਰ ਕਰਨੀ ਆ।
ਹਾਂ, ਮੈਂ ਵੀਡੀਓ ਵਿੱਚ ਬੋਲਿਆ ਵੀ ਸਸਤੇ ਭਾਅ ਦੇ ਵਿੱਚ ਬੱਕਰੇ ਬੱਕਰੀਆਂ, ਸਸਤੇ ਭਾਵੇਂ ਬੱਕਰੇ ਬੱਕਰੀਆਂ।
ਦੇਖੋ ਹਾਂਜੀ, 11,000 12,000 ਵਾਲੀ ਬੱਕਰੀ ਨਹੀਂ ਜੀ, ਇੱਥੇ ਦਿਖਾ ਦਿੰਦੇ ਤੁਹਾਨੂੰ, ਨਾਲੇ ਏਡੇ ਏਡੇ ਚੱਡੇ।
ਗੱਪ ਮਾਰ ਰਹੇ ਆ।
ਆਹ ਦੇਖੋ ਜਰਾ, ਆਹ ਦੇਖੋ, ਪਹਿਲਾਂ ਚਲੋ ਆ ਇੱਥੋਂ ਹੀ ਸ਼ੁਰੂਆਤ ਕਰੋ।
ਕਿਹੜੀ ਹੈ ਬੱਕਰੀ 11,000 ਵਾਲੀ?
ਆਹ ਦੇਖੋ ਬੱਕਰੀ, ਮਾਰਿਓ ਮਾੜਾ ਜੀ ਭੈਣੀ ਵਾਲਾ ਮਾੜਾ ਦਿਖਾ ਚੱਡਾ। ਤਰਸੇਮ ਤੈਨੂੰ ਉਹੀ ਲੱਗਦਾ
ਮੈਨੂੰ ਐ ਜੀ ਗੱਪ ਮਾਰੇਗਾ।
ਨਹੀਂ ਜੀ, ਨਹੀਂ, ਆਹ ਦੇਖੋ, ਲਓ ਜੀ ਲਓ, ਮੈਂ ਕਿਹਾ ਟੈਨਸ਼ਨ ਹੀ ਨਹੀਂ ਕੋਈ, ਲੈਣ ਵਾਲਾ ਬਣੇ।
ਦੇਵਾਂਗੇ। ਕਿੰਨੇ ਕਿਤਨੇ ਲੀਟਰ ਦੁੱਧ ਵਾਲੀ?
ਇਹ ਪਤਾ ਕੀ ਘੱਟੋ ਘੱਟ ਹੋਊਗਾ 2.5 ਲੀਟਰ ਆ ਬੱਕਰੀ ਥੱਲੇ ਦੁੱਧ ਹੋਊਗਾ ਇਹਦੇ ਥੱਲੇ।
ਅੱਛਾ,
ਹਾਂ, ਮੈਂ ਲੋ ਕੰਡਾ ਲਾ ਕੇ ਦਵਾਂਗੇ, ਇਹੋ ਜਿਹੀ ਗੱਲ ਨਹੀਂ ਹੈਗੀ। ਪਰ ਬਾਈ ਤਰਸੇਮ ਬਾਈ, ਮੇਨ ਚੀਜ਼ ਕੀ ਹੁੰਦੀ ਹੈ, ਮੈਂ ਮੇਨ ਚੀਜ਼ ਇਹ
12,000 ਤੋਂ ਬੱਕਰੀ ਸ਼ੁਰੂ।
ਸ਼ੁਰੂਆਤ ਕਿਉਂ ਹੁੰਦੀ ਮੇਨ ਬੰਦੇ ਇਹ ਜਿਹੜੇ ਨਵਾਂ ਕੰਮ ਕਰਨ ਵਾਲੇ ਜਿਹੜੇ ਬੰਦੇ ਹੁੰਦੇ ਆ, ਜਿਵੇਂ ਬਹੁਤ ਬੰਦੇ ਕਹਿਣਗੇ ਜੀ ਅਸੀਂ ਪ੍ਰੈਕਟੀਕਲ ਕਰਨਾ, ਸਾਨੂੰ ਜੀ ਥੋੜ੍ਹੀ ਹਿਸਾਬ ਦੇ ਮੁੱਲ ਦੀ ਬੱਕਰੀ ਮਿਲੇ, ਸਾਨੂੰ ਪਤਾ ਲੱਗ ਜੀ 50,000 ਦੀਆਂ ਬੰਦੇ ਨੂੰ 3 ਬੱਕਰੀਆਂ ਮਿਲ ਗਈਆਂ, 4 ਬੱਕਰੀਆਂ ਮਿਲ ਗਈਆਂ, ਉਸ ਹਿਸਾਬ ਨਾਲ ਬੰਦਾ ਕੀ ਕਰ ਲੈਂਦਾ, ਪ੍ਰੈਕਟੀਕਲ ਕਰ ਲੈਂਦਾ ਇਹਨਾਂ ਤੇ।
ਹਾਂ, ਠੀਕ ਹੈ। ਹਾਂ,
ਅਗਰ 50 ਦਾ 55 ਬੰਦਾ ਬੰਦੇ ਨੂੰ ਕੰਮ ਤੋਰਦਾ, 50 ਦਾ 45 ਰਹਿ ਗਿਆ ਫਿਰ ਵੀ ਕੰਮ ਤੋਰੇ।
ਠੀਕ ਹੈ। ਠੀਕ ਹੈ,
ਹੁਣ ਜੇ ਹੁਣ 50 ਦਾ 25 ਰਹਿ ਜਾਊਗਾ ਫਿਰ ਬੰਦੇ ਨੂੰ ਕੰਮ ਤੋਰਨ 'ਚ ਕੋਈ ਫਾਇਦਾ ਨਹੀਂ ਹੈਗਾ।
ਫੇਰ ਕੋਈ ਫਾਇਦਾ ਨਹੀਂ।
ਹਮੇਸ਼ਾ ਮੈਂ ਤੁਹਾਨੂੰ ਦੱਸਦਾ 20,000 ਤੋਂ ਥੱਲੇ ਵਾਲੀ ਬੱਕਰੀ ਲਓ ਤੁਸੀਂ, ਜਿਹੜੇ ਬੰਦੇ ਨੇ ਹੌਲੀ ਨੀਵੇਂ ਲੈਵਲ ਤੋਂ ਕੰਮ ਤੋਰਨਾ, ਜਿਵੇਂ 13,000 14,000 15,000 ਤੱਕ ਬੱਕਰੀ ਜਿਹੜੀ ਮੈਂ ਇੱਥੇ ਦੇ ਦਿੰਦਾ।
ਠੀਕ ਹੈ। ਠੀਕ।
ਐ ਨਹੀਂ ਕਿ ਉਹ ਬੱਕਰੀ ਦੇ ਵਿੱਚ ਕੋਈ ਘਾਟ ਹੋ ਗਈ। ਆਹ ਤੁਹਾਨੂੰ ਦਿਖਾ ਦੇਣਾ, ਲਿਆ ਆਹ ਬੱਕਰੀ, ਆਹ ਲਓ ਜੀ, ਆਹ ਦੇਖੋ ਲੈ, ਆਹ 16,000 ਦੀ ਬੱਕਰੀ ਆਹ ਦੇਖੋ, ਆਹ ਦੇਖੋ।
ਕਿਹੜੀ ਬੱਕਰੀ ਦਿਖਾਓਗੇ? ਕਿੰਨੇ ਹਜ਼ਾਰ ਦੀ? 16,000 ਦੀ। ਗੱਭਣ ਵੀ ਆ?
ਮੈਂ ਕਿਹਾ ਹਾਂ ਹਾਂ, ਗੱਭਣ ਵੀ ਕ੍ਰਾਸ ਵੀ ਹੋਈਆਂ।
ਬੁੱਢੀ ਤਾਂ ਨਹੀਂ ਹੋਊ?
ਹਾਂ ਨਹੀਂ ਨਹੀਂ, ਨਵੇਂ ਹਾਣ 'ਚ ਕੋਈ ਬੱਕਰੀ ਬੁੱਢੀ ਨਹੀਂ ਜੀ ਤਰਸੇਮ ਭਾਈ।
ਅੱਛਾ, ਵਜਨ ਕਿੰਨਾ ਹੋਊਗਾ ਇਹਨਾਂ ਦਾ?
ਜਿਹੜੀ ਮੁੱਲਾਪੁਰ ਦੇ ਮੰਡੀ ਦੇ ਵਿੱਚ ਇਹਨਾਂ ਦਾ ਵਜਨ ਘੱਟੋ ਘੱਟ ਇਹਦਾ ਹੋਊਗਾ 45 ਕਿਲੋ, ਇਹਦਾ 50 55 ਕਿਲੋ।
ਹਾਂ,
ਆਹ ਦੇਖੋ ਜੀ, ਆਹ ਬੱਕਰੀ ਦੇਖੋ, ਪੈਣੀ ਵਾਲੇ ਇਧਰ ਮਾਰ ਕੇ ਦਿਖਾ ਮਾੜਾ।
ਵੀ ਜਾਨੀ ਤਾਂ ਇਹਨਾਂ ਤੋਂ ਪ੍ਰੈਕਟੀਕਲ ਦੇਖ ਸਕਦੇ ਹੋ, ਕਰਕੇ ਸ਼ੌਂਕ ਪੂਰਾ ਕਰ ਸਕਦੇ ਹੋਗੇ, ਸਾਰਾ ਕੁਛ ਕਰ ਸਕਦੇ ਹੋਗੇ।
ਤਰਸੇਮ ਬਾਈ, ਇੱਕ ਇੱਕ ਬੱਕਰੀ ਦੇ ਥਣ ਚੱਡੇ ਵੱਲੀ ਨਿਗਾਹ ਮਾਰ ਦਿਓ ਮਾੜਾ ਜਿਹਾ, ਕੋਈ ਵੀ ਬੱਕਰੀ ਕਿਸੇ ਥਣ ਦੇ ਵਿੱਚ ਨੁਕਸ ਨਹੀਂ ਹੈਗਾ। ਇਹ ਦੇਖੋ, बाहर भी आउट ऑफ स्टेट भी कोई ऑर्डर देना चाहता है उनके लिए हिंदी में <laughs> कि मतलब जो 12,000 13,000 14,000 से भी बकरी मिलती है, बहुत बंदे यही बकरी को मान के चलो 20 25 25 हज़ार की लगा देते हैं।
हाँ बोलो। ठीक है,
यही बकरी जो 14,000 15,000 16,000 तक, मैं आपको बता रहा हूँ 12,000 से स्टार्टिंग होकर बकरी 20,000 के नीचे नीचे बकरी भी है अपने पास।
आप कितने में दोगे फिर?
ये इधर ही खड़ी है ये बकरी, ये देखो ये बकरी है 25-30, ये बकरी 25-30 हज़ार से कोई कम नहीं देता तरसेम भाई, कोई बंदा भी कम नहीं देता।
इधर ही खड़ी हैं, मान के चलो इस दे बिच 25-30 हजार में।
आ देखो थਣ ਚੱਡਾ ਦੇਖੋ ਪੂਰਾ ਜ਼ਬਰਦਸਤ।
अच्छा, आप कितने की दोगे फिर?
ਲੈ 18,000 ਦੀ ਬੱਕਰੀ ਦੇ ਦਾਂਗੇ ਆਪਾਂ, ਲੈ ਪੂਰੀ ਪੂਰੀ।
चको भाई 18,000 की बकरी रंग की।
ਮਤਲਬ ਆਹ ਦੇਖੋ ਤੁਹਾਨੂੰ ਦਿਖਾਣਾ, ਆਹ ਬੱਕਰੀ ਦਾ ਥਣ ਚੱਡਾ ਦੇਖੋ, ਕੋਈ ਕਮੀ ਨਹੀਂ ਹੈ ਬੱਕਰੀ ਦੇ ਅੰਦਰ। ਆਹ ਬੱਕਰੀ ਦੇ ਸਿੰਗ ਦਬੇ ਹੋਏ, ਬੀਟਲ ਆ ਇਹ ਨਹੀਂ ਕਿ ਬੀਟਲ ਵੀ ਹੈ ਨਹੀਂ, ਇਹ ਦੇਸੀ ਆ। ਆਹ ਦੇਖੋ ਲੋ, ਹਾਂ ਚੱਡਾ ਦੇਖੋ, ਆਹ ਦੇਖੋ ਹਾਜੀ, ਆਹ ਹਾਜੀ ਸਾਹਿਬ ਪੱਟੀ 'ਚ ਆਪਾਂ ਕਹਾਂ ਆਹ ਸਾਰੀ ਬੱਕਰੀਆਂ ਲਏ ਆਪਾਂ 15,000 ਦੇ ਭਾਅ ਲੈ ਜਾਏ, ਨਹੀਂ ਗੱਲ ਹੈਗੀ।
ठीक है, चको। अगर कोई पट्टी में लेना चाहे, पट्टी में क्या रेट दोगे?
ਕੋਈ ਬੱਕਰੀ 'ਚ ਨੁਕਸ ਨਹੀਂ ਹੈਗਾ, ਕਿਸੇ ਦਾ ਥਣ ਨਹੀਂ ਮਰਿਆ ਹੋਇਆ, ਕਿਸੇ ਦਾ ਮੰਨ ਕੇ ਚੱਲ ਕੋਈ ਬੱਕਰੀ ਇਹੋ ਜਿਹੀ ਨਹੀਂ ਹੈਗੀ ਵੀ ਕਿਸੇ ਦੀ ਲੱਤ ਬਾਂਹ ਦੇ ਵਿੱਚ ਨੁਕਸ ਆ ਜਾਂ ਕਿਸੇ ਦਾ ਦੰਦ ਟੁੱਟਿਆ ਹੋਇਆ।
सारियां।
ਆ ਹਾਜੀ ਸਾਹਿਬ ਮੇਰੇ ਕੋਲ ਖੜੇ ਆ, ਖੁਦ ਹੈਰਾਨ ਆ। ਹਾਜੀ ਸਾਹਿਬ ਕਹਿ ਰਹੇ ਆ ਕਿ ਯਾਰ ਇੰਨੀਆਂ ਸਸਤੀਆਂ ਬੱਕਰੀਆਂ, ਪੁੱਛੋ ਮਾੜਾ ਜਿਹਾ ਹਾਜੀ ਸਾਹਿਬ ਨੂੰ।
ਕੀ ਕਿਉਂ ਹੈ ਹਾਜੀ ਸਾਹਿਬ, ਬੱਕਰੀਆਂ ਇੰਨੀਆਂ ਸਸਤੀਆਂ ਸੱਚ ਆ ਜਾਂ ਤੁਸੀਂ ਕਿਵੇਂ ਮੰਨਦੇ?
ਬਿਲਕੁਲ ਸੱਚ ਹੈ, ਜੋ ਵੀ ਰਿਆਸਤ ਬਾਈ ਕਹਿੰਦੇ ਨੇ, ਅਸੀਂ ਇਕੱਠੇ ਹੀ ਕੰਮ ਕਰਦੇ ਹਾਂ। ਅਸੀਂ ਤਾਂ ਇਹ ਹੈ ਵੀ ਸਾਨੂੰ 500 ਰੁਪਈਆ ਬੱਕਰੀ ਮਗਰ ਬਚੇ, ਅਸੀਂ ਦੇ ਦੇਣੀ ਹੈ।
ਕੰਮ ਲੋਕਾਂ ਦਾ ਕੰਮ ਚੱਲਣਾ ਚਾਹੀਦਾ।
ਅਸੀਂ ਪਾਲੀਆਂ ਵਾਂਗੂ ਇਹ ਨਹੀਂ ਕਹਿੰਦੇ ਵੀ 40,000 50,000, ਉਹ ਸਾਡੇ ਕੋਲ ਕੰਮ ਇਹ ਹੈ ਨਹੀਂ।
ਅੱਛਾ।
ਜਿਹਨੇ ਆਪਣਾ ਫਾਰਮ ਪਾਉਣਾ, ਕੋਈ ਫਾਰਮ ਪਾਉਣਾ, ਬੱਕਰੀਆਂ ਵਾਲਾ ਭਾਈ ਹੈ, ਉਹ ਸਾਡੇ ਕੋਲੇ ਆ ਸਕਦਾ। 16,000 ਦੀ ਵੀ ਹੈ ਬੱਕਰੀ, 18,000 ਦੀ ਵੀ ਹੈ, 13,000 ਦੀ ਵੀ ਹੈ ਬੱਕਰੀ ਸਾਡੇ ਕੋਲੇ ਇਸ ਟਾਈਮ ਅਵੇਲੇਬਲ, ਜਿਹੜਾ ਮਰਜ਼ੀ ਲਿਜਾ ਕੇ ਲੈ ਕੇ ਜਾ ਸਕਦਾ।
ਠੀਕ ਹੈ, ਵੀ ਸਾਰੇ ਤਰੀਕੇ ਦੀਆਂ ਬੱਕਰੀਆਂ ਦੇ ਦੋ।
ਸਾਰੇ ਤਰੀਕੇ ਦੀਆਂ ਆਪਣੇ ਕੋਲ ਬੱਕਰੀਆਂ ਖੜੀਆਂ ਨੇ ਰੱਬ ਦੀ ਕਿਰਪਾ ਨਾਲ।
ਚੱਕ ਗੱਬਣਾ ਕਿੰਨੀਆਂ ਨੇ ਚ ਰਿਆਸਤ?
ਸਾਰੀਆਂ ਬੱਕਰੀਆਂ, ਸਾਰੀਆਂ
ਗੱਬਣਾ ਵੀ ਨੇ ਵਿੱਚ।
ਰਿਆਸਤ ਬਾਈ।
ਹਾਂ, ਆਹ ਦੇਖੋ ਬੱਕਰੀ, ਹੁਣ ਆਹ ਬੱਕਰੀਆਂ ਵਾਲਿਆਂ ਕੋਲੇ ਆਪਾਂ ਬੱਕਰੀ ਲੈ ਜਾਈਏ, ਇਹ
ਬੱਕਰੀਆਂ ਟੂ ਸਾਰੀਆਂ ਇੱਕ ਦੋ ਸੂਈਆਂ ਹੋਈਆਂ। ਆਹ ਦੇਖੋ ਜੀ, ਆਹ ਦੇਖੋ ਚੱਡਾ ਜੀ,
ਹਾਂ।
ਆਲਾ 40,000 ਮੰਗ ਲੈਂਦਾ।
ਅੱਛਾ।
ਆਪਾਂ ਕਹਿੰਦਾ ਦੇਖੋ ਚੱਡਾ ਦੇਖੋ ਬੱਕਰੀ ਦਾ।
ਦੇਖੋ ਚੱਡਾ ਜੀ, ਦੇਖੋ ਬਾਈ, ਲੈ
ਅਸੀਂ ਹਾਂ ਦੁੱਧ ਆਰਾਮ ਨਾਲ 2
ਦੇਊਗੀ 2 ਕਿਲੋ ਦੁੱਧ?
ਆਰਾਮ ਨਾਲ ਦਿਖ ਰਿਹਾ ਜੀ, ਦੇਖੋ ਕਿੱਡਾ ਵੱਡਾ ਚੱਡਾ ਜੀ, ਕਿੱਡੇ ਲੰਮੇ ਲੰਮੇ ਥਣ।
ਕਿਲੋ, ਅਸੀਂ 18,000 ਦੀ ਦੇ ਦਾਂਗੇ ਬੱਕਰੀ।
ਆਹ ਬੱਕਰੀ ਇਹ ਗੱਬਣ ਤਾਂ ਨਹੀਂ ਗੀ?
ਹਾਂਜੀ, ਇਹ ਗੱਭਣ ਵੀ ਹੈ ਜੀ ਵਿੱਚ।
ਅੱਛਾ, ਵਿੱਚ ਗੱਬਣਾ ਵੀ ਨੇ, ਇਹਦੇ ਵਿੱਚ
ਹਾਂ, ਵਿੱਚ ਗੱਭਣਾ ਵੀ ਨੇ।
ਸਾਰੀ ਬੱਕਰੀਆਂ ਜ਼ਿਆਦਾਤਰ ਕ੍ਰਾਸ ਹੋਈਆਂ ਹੋਈਆਂ, ਇਹੋ ਜਿਹੀ ਗੱਲ ਨਹੀਂ ਹੈ।
ਖਾਲੀ ਵੀ ਨਹੀਂ ਆ। ਅੱਜ ਪੱਠਾਂ ਵੀ ਖਰੀਦੀਆਂ ਕੁਛ ਟੌਪ ਕੁਆਲਿਟੀ ਗਿਆ, ਉਹ ਦਿਖਾਓ।
ਪੱਠਾ ਟੌਪ ਕੁਆਲਿਟੀ ਆ ਦਿਖਾ ਦੇਣਾ ਤੁਹਾਨੂੰ ਜੀ ਮੈਂ, ਆਹ ਦਿਖਾਉਣਾ ਜੀ ਤੁਹਾਨੂੰ ਆਹ।
ਬੀਟਲ ਪੱਠਾ,
ਆ ਚੱਕੋ।
ਹਾਂਜੀ ਤਰਸੇਮ ਬਾਈ ਜੀ,
ਹਾਂ, ਇਹ ਕਹਿ ਦੰਦ ਨਹੀਂ ਆ? ਕਿਤਨੇ ਕਿਤਨੇ ਦੰਦ ਨੇ ਬਾਈ?
ਇਹ ਦੋ ਦੋ ਦੰਦ ਪੱਠਾ ਜੀ, ਆਹ ਦੇਖੋ, ਆਹ ਦੇਖੋ ਕੰਨ ਦੇਖੋ, ਘੱਟੋ ਘੱਟ 16 16 17 17
ਆ ਲੈ,
ਦੋ ਦੋ ਦਾਂਤ ਹੈ, ਦੋ ਦੋ ਦਾਂਤ
ਇੰਚ। ਆਹ ਦੇਖੋ ਜੀ,
ਹਾਈਟ
ਦੇਖੋ। ਹਾਂ,
ਹਾਈਟ ਦੇਖ ਲਓ ਜੀ, ਸਹੀ ਮਾਇਨੇ ਦਾ 35 36 35 36 ਹਾਈਟ ਦੀਆਂ ਪੱਠਾਂ।
ਵਜਨ ਹੈ 35 ਕਿਲੋ, 40 ਕਿਲੋ ਆ ਦੇਖੋ।
ਉਹ 40 40 ਕਿਲੋ ਜੀ, 40 ਕਿਲੋ ਆਰਾਮ ਨਾਲ ਜੀ, ਘੰਟਾ ਮਾਰ ਕੇ। ਮਤਲਬ ਆਹ ਦੇਖੋ ਜੀ, ਇਹ ਕੋਈ ਗੱਲ ਨਹੀਂ, ਪੱਠਾ ਦੇਖੋ ਕੁਆਲਿਟੀ ਦਾ ਰੇਟ ਕੁਆਲਿਟੀ ਦੇ ਨਾਲ।
ਇਹ ਕਿਆ ਭਾਅ ਮੈਂ ਦੇ ਦੋਗੇ? ਅੱਛਾ,
ਫਿਰ ਵੀ ਆਪਣੇ ਕੋਲ ਜਿਹੜੀ ਛੋਟੀ ਪੱਠ 10,000 ਤੋਂ ਸਟਾਰਟਿੰਗ ਹੋ ਜਾਂਦੀ ਆ, 10,000, 12,000, 14,000, 15,000, 25 30,000 ਤੱਕ ਵੀ ਪੱਠ ਹੁੰਦੀ ਕੁਆਲਿਟੀ ਦਾ।
15-16 में बन जाएगी।
ਹਾਂ ਨਾ, ਹਾਂਜੀ, ਆਰਾਮ ਇੱਧਰੋਂ ਕਰੀ ਮਾੜਾ ਜਿਹਾ। ਦੇਖੋ, ਅਗਰ ਇਹ ਚਾਰ ਪੱਠਾਂ ਲੈਣੀਆਂ ਨਾ, ਇਹੀ ਪੱਠਾ 25 25,000 ਤੋਂ ਘੱਟ ਨਹੀਂ ਦਿੰਦਾ ਕੋਈ।
ਆ ਲੈ ਚੈੱਕ। ਹਾਂ,
ਆਹ ਦੇ ਦੂੰਗਾ ਮੈਂ ਆਪਣੇ ਕੋਲ 70,000 ਦੀਆਂ ਚਾਰੇ ਪੱਠਾਂ ਦੇ ਦੂੰਗਾ, 25,000 ਤੋਂ ਕੱਲੀ ਪੱਠ ਘੱਟ ਨਹੀਂ ਦਿੰਦਾ ਇਹ ਜੀ।
70,000 ਦੀ।
ਆਹ ਦੇਖੋ, ਕੰਨ ਦੇਖੋ, ਫੇਸ ਪੰਚ ਕੁਆਲਿਟੀ, ਚਾਰੇ ਪੱਠਾਂ 70,000 ਦੀਆਂ।
ਠੀਕ ਹੈ, ਕਿੰਨੇ ਦੇ ਦਾਂਗੇ ਚਾਰੇ?
ਦੇਖੋ ਦੇਖੋ, ਕਹਿਣ ਦਾ ਮਕਸਦ ਮੈਂ ਤਾਂ ਵੇਚ ਦੂੰਗਾ ਬਾਹਰ ਵੀ, ਅਗਰ ਇੱਥੋਂ ਦਾ ਚਾਹਵਾਨ ਮੈਨੂੰ ਕੋਈ ਵੇਚਣ ਦੀ ਟੈਨਸ਼ਨ ਨਹੀਂ ਰਹੇਗੀ।
70,000 ਦੀਆਂ ਚਾਰੇ ਮਿਲ ਜਾਣਗੀਆਂ। ਹੂੰ ਹੂੰ
ਦੇਖੋ, ਮੇਰਾ ਮਾਲ ਤਾਂ ਸਾਰਾ ਬਾਹਰ ਜਾਂਦਾ, ਆਊਟ ਆਫ ਸਟੇਟਾਂ ਦੇ ਵਿੱਚ ਮਾਲ ਆਉਂਦਾ ਬਾਅਦ ਚੋਂ, ਪਹਿਲਾਂ ਚਲਿਆ ਜਾਂਦਾ।
ਹੂੰ ਦੋ ਦੋ ਦੰਦ ਨੇ ਇਹ,
ਹਾਂਜੀ, ਗੱਭਣਾ ਕੋਈ ਨਹੀਂ, ਇਹ ਤਾਂ ਘੱਟੋ ਘੱਟ ਚਾਰ ਦੰਦ ਤੇ ਜਾ ਕੇ ਕ੍ਰੋਸ ਕਰਾਵੇ, ਬਹੁਤ ਚੰਗੇ ਬਲੱਡ ਲੈਂਦੀਆਂ ਪੱਠਾਂ ਵਾ।
ਗੱਬਣਾ ਕੋਈ ਨਹੀਂ ਆਈਆਂ, ਬਣਨ ਵਾਲੀਆਂ ਨੇਗੀਆਂ।
ਇਹ ਜਗ੍ਹਾ ਨੇ ਆਰਾਮ ਨਾਲ ਪੂਰੀ ਲੈਂਥ ਦੇਖੋ।
ਯਾਨੀ ਕਿ ਹੁਣ ਤੋਂ 6 ਮਹੀਨਿਆਂ ਨੂੰ ਕੱਦ ਕਾਠ ਇਹਨਾਂ ਦਾ ਹੋਰ ਹੋ ਜਾਊਗਾ। ਬਹੁਤ ਬੱਕਰੀ ਕੁਆਲਿਟੀ ਬਹੁਤ ਸੋਹਣੀ ਆ। ਆਹ ਦੇਖੋ, ਪਿਓਰ ਬੀਟਲ ਦੇ ਵਿੱਚ ਨੇਗੀਆਂ।
ਹਾਂਜੀ ਜੀ, ਹਾਂਜੀ।
ਇਹ ਭਾਅ ਇਹਨਾਂ ਨੇ ਦੱਸ ਹੀ ਦਿੱਤਾ ਵੀ ਆਹ ਭਾਅ ਚ ਆਪਾਂ ਦੇ ਦਾਂਗੇ।
ਹੁਣ ਤਰਸੇਮ ਬਾਈ ਤੁਹਾਨੂੰ ਇੱਕ ਬੱਕਰੀ ਹੋਰ ਦਿਖਾਉਣਾ, ਘੋਨੀ ਉਹਦੇ।
ਹਾਂ,
ਅੱਜ ਕੱਲ੍ਹ ਕਹਿੰਦਾ ਬਈ ਘੋਨੀਆਂ ਬੱਕਰੀਆਂ ਥੱਲੇ ਬਹੁਤ ਦੁੱਧ ਹੁੰਦਾ।
ਕਿਆੜੀ
ਹਾਜੀ ਸਾਹਿਬ ਲੈ ਕੇ ਆਓ ਬੱਕਰੀ। ਹਾਜੀ ਸਾਹਿਬ, ਹਾਂਜੀ, ਬਹੁਤ ਕਹਿੰਦੇ ਘੋਨੀ ਬੱਕਰੀ ਥੱਲੇ ਦੁੱਧ ਬਹੁਤ ਹੁੰਦਾ।
ਬਿਨਾਂ ਸਿੰਗਾਂ ਵਾਲੀ, ਬਿਨਾਂ ਸਿੰਗਾਂ ਵਾਲੀ।
ਦਿਖਾਉਣਾ ਤੁਹਾਨੂੰ। ਆਹ ਹੁਣ ਘੋਨੀ ਬੱਕਰੀ ਆ, ਇਹ ਤੀਜੇ ਸੂਏ ਆ, ਇਸ ਟਾਈਮ ਫਿਰ ਪ੍ਰੈਗਨੈਂਟ ਆ।
ਠੀਕ ਹੈ।
ਦੇਖੋ ਜੀ, ਥਣ ਚੱਡਾ ਦੇਖੋ ਜੀ ਸਾਹਿਬ, ਹਾਂ ਆਰਾਮ ਨਾਲ ਹੁਣ ਵੀ ਦੇਖ ਲਾ, ਗੱਭਣ ਹੋ ਗਈ ਬੱਕਰੀ 2-2.5 ਲੀਟਰ ਦੁੱਧ ਦੇਈ ਜਾਂਦੀ ਆ।
2-2.5 ਲੀਟਰ ਹੈਗਾ ਦੁੱਧ, ਛੱਡ ਦੇ।
ਇਹ ਹਿਸਾਬ ਲਾ,
ਲੈ ਇਹ ਹੈ ਬਿਨਾਂ, ਇਹਦਾ ਕੀ ਮੁੱਲ ਹੋਊਗਾ?
ਇਹਦਾ ਵੀ ਐਂ ਆ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ 20 ਆਰਾਮ ਨਾਲ 45 ਕਿਲੋ, ਇਹ ਤਾਂ ਤੋਲ ਤੋਂ ਵੀ ਥੱਲੇ ਮਿਲੀ ਜਾਂਦੀ ਆ।
ਵਜਨ ਹੋਏਗਾ 45 ਕਿਲੋ।
ਉਹ ਗੱਲ ਕਰਦਾ ਮੈਂ, ਮਤਲਬ ਕਹਿਣਾ ਵੀ ਬੀਟਲ ਆ ਮਾਲ, ਇਹ ਜਿਹੀ ਨਹੀਂ ਪਿਓਰ ਬੀਟਲ ਆ, ਇਹੋ ਜਿਹੀ ਗੱਲ ਨਹੀਂ ਹੈਗੀ।
ਅੱਛਾ, ਹਾਂ
ਪਰ ਅੱਜ ਕੱਲ੍ਹ ਇਹੀ ਬੱਕਰੀਆਂ ਲੋਕ 25 25 30 30 ਹਜ਼ਾਰ ਦੀਆਂ ਵੇਚ ਦਿੰਦੇ ਆ, ਪਰ ਇਹੀ ਬੱਕਰੀਆਂ 20,000 ਤੋਂ ਥੱਲੇ ਆਪਣੇ ਫਾਰਮ 'ਤੇ ਮਿਲਦੀਆਂ।
ਠੀਕ ਹੈ,
ਇਹੋ ਜਿਹੀ ਗੱਲ।
ਲੈ ਆ ਸਕਦੇ ਹੋਗੇ। ਔਰ ਕਿੰਨਾ ਕੁ ਮਾਲ ਲੋਡ ਹੋ ਰਿਹਾ ਫਾਰਮ ਤੋਂ?
ਹਾਂਜੀ, ਹੁਣ ਮੇਰੇ ਕੋਲ ਘੱਟੋ ਘੱਟ 100 ਬੈਂਗਲੌਰ ਦੀ ਪਾਰਟੀ ਹੈ, 100 ਪਸ਼ੂ ਲੋਡ ਹੋ ਰਿਹਾ।
ਅੱਛਾ, 100 ਪਸ਼ੂ ਲੋਡ ਹੋ ਰਿਹਾਗਾ।
ਹਾਂ, ਲੋਡ ਹੋ ਰਿਹਾ ਹਰ ਹਫ਼ਤੇ ਘੱਟੋ ਘੱਟ ਬਾਹਲਾ ਨਹੀਂ ਆ 50 ਕੁ ਪਸ਼ੂ ਤੇ ਯਾਨੀ ਕਿ ਊਂ ਚਲੇ ਜਾਂਦੇ ਆ।
ਹਰ ਹਫਤੇ ਕਿੰਨਾ ਕਰਦੇ ਹੋ ਆਰਾਮ?
ਹਾਂ, 200 ਪਸ਼ੂ ਮਹੀਨੇ ਦਾ ਟਾਰਗੇਟ ਹੈਗਾ ਆਪਣਾ।
ਜਿਹੜਾ ਪੰਜਾਬ 'ਚ ਹੈ।
ਪੰਜਾਬ ਦੇ ਵਿੱਚ ਤਾਂ ਚਲੋ ਲਈ ਜਾਂਦੇ ਜੀ। ਦੇਖੋ, ਮੈਂ ਤਾਂ ਕਹਿੰਦਾ ਆਪਣੇ ਫਾਰਮ ਤੋਂ ਫਾਇਦਾ ਚੱਕੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਫਾਇਦਾ ਇਹਦਾ ਉਠਾਓ, ਕਿਉਂਕਿ ਬੰਦੇ ਨੂੰ ਨੌਲੇਜ ਨਹੀਂ ਹੈਗੀ।
ਹੂੰ ਹੂੰ
ਨਵੇਂ ਬੰਦੇ ਆ ਕੇ ਇੱਥੇ ਆ ਕੇ ਬੰਦੇ ਪੈਸਾ ਖਰਾਬ ਕਰਦਾ। ਪਹਿਲਾਂ 10 ਮਿੰਟ ਆ ਕੇ ਮਿਲੋ ਵੀ ਹਾਂ ਆਪਾਂ ਨੂੰ ਕਿਵੇਂ ਕੰਮ ਸ਼ੁਰੂ ਕਰਨਾ, ਕਿੰਨੇ ਕੁ ਪੈਸੇ ਆਪਾਂ ਨੂੰ ਲਾਉਣੇ ਚਾਹੀਦੇ, ਕਿੰਨੇ ਤੋਂ ਆਪਾਂ ਸ਼ੁਰੂਆਤ ਕਰੀਏ।
ਹੂੰ ਹੂੰ
ਸਾਰੀਆਂ ਚੀਜ਼ਾਂ ਕੋਈ ਡਾਕਟਰ ਕੋਈ ਹੋਰ ਕਿਤੇ ਟ੍ਰੇਨਿੰਗ ਚੋਂ ਨਹੀਂ ਮਿਲਣੀਆਂ, ਸਾਡੇ ਕੋਲੋਂ ਹੀ ਮਿਲਣੀਆਂ। ਕਿਉਂਕਿ ਮਾਰਕੀਟ ਨੂੰ ਚੜਾਉਣਾ, ਮਾਰਕੀਟ ਨੂੰ ਵਧਾਉਣਾ ਕਰਨਾ ਇਹ ਵਪਾਰੀ ਦਾ ਹੀ ਕੰਮ ਹੁੰਦਾ ਵਾ।
ਠੀਕ ਹੈ। ਹੂੰ
ਵਪਾਰੀ ਸਾਡੇ, ਅਸੀਂ ਆਲ ਇੰਡੀਆ ਦੇ ਵਿੱਚ ਸਾਡੇ ਲਿੰਕ ਆ, ਸਾਨੂੰ ਪਤਾ ਹੁੰਦਾ ਬੱਕਰੀ ਕਿਹੋ ਜਿਹੀ ਪਾਈਏ ਗਾਂ, ਕਿਹੋ ਜਿਹੇ ਬੱਚੇ ਹੋਣਗੇ, ਕਿਹੋ ਜਿਹੇ ਕਿੱਥੇ ਵਿਕਣਗੇ, ਉਹ ਅਸੀਂ ਦੱਸਾਂਗੇ, ਕਿਉਂਕਿ ਸਾਡੇ ਲਿੰਕ ਆ।
ਹੂੰ ਹੂੰ
ਸ਼ੁਰੂ ਤੋਂ ਹੀ ਧੱਕੇ ਖਾਦੇ ਅਕਲ ਆਉਂਦੀ ਹੈ, ਧੱਕੇ ਖਾ ਕੇ ਨਾ ਕਿ ਬਦਾਮ ਖਾ ਕੇ। ਮਤਲਬ ਸਮਝ ਕੇ ਨਹੀਂ, ਜਾਣੀ ਕਿ ਬੰਦੇ ਨੂੰ ਨੌਲੇਜ ਲੈਣੀ ਚਾਹੀਦੀ ਹੈ ਫਾਰਮ ਨਵਾਂ ਖੋਲ੍ਹਣ ਵਾਸਤੇ ਜੀ।
ਠੀਕ ਹੈ ਬਾਈ। ਲੈ ਆਹ ਦੇਖੋ, ਆਹ ਸਾਰੀਆਂ ਬੱਕਰੀਆਂ 12,000 ਤੋਂ ਸ਼ੁਰੂ ਹੋ ਕੇ ਗਾਹਾਂ 20 ਤੱਕ ਕਹਿੰਦੇ ਵੀ ਚਲੀਆਂ ਜਾਣਗੀਆਂ,
ਸਾਰੀਆਂ ਬੱਕਰੀਆਂ ਵਿਕਾਊ ਨੇ।
ਹਾਂ, ਫਾਰਮ ਦਾ ਐਡਰੈਸ ਦੇ ਦਾਂਗੇ ਤੈਨੂੰ, ਐਡਰੈਸ ਮੰਗ ਰਿਹਾ ਫਾਰਮ ਦਾ ਆਪਣਾ ਹੈਗਾ
15, 16, 18 ਵੀ ਜਿੱਥੇ ਤੱਕ ਬਣੂਗਾ ਉੱਥੇ ਤੱਕ ਹੋ ਜਾਏਗਾ। ਆਹ ਦੇਖੋ।
ਇਹ ਸਾਰੀਆਂ ਬੱਕਰੀਆਂ 18 ਨੇ, ਰਾਮਗੜ੍ਹ ਭੁੱਲਰ।
ਰਾਮਗੜ੍ਹ ਭੁੱਲਰ ਬੋਲ।
18 ਦੀਆਂ 18।
ਹਾਂ।